ਮੌਕੇ ਤੇ ਬੂਟੇ ਤੋਂ ਡਾਇਰੈਕਟ ਤੋੜ ਕੇ ਚੀਕੂ ਖਾਦੇ ਜਾ ਰਹੇ ਆ। ਬਹੁਤ ਸਵਾਦ ਹੈ ਜਮਾਂ ਆਪਦੀ ਆਪ ਪੱਕੇ ਹੋਏ ਬੂਟੇ ਤੇ ਚੀਕੂ ਨੇ ਤੇ ਲਾਸਟ ਪੂਰ ਸੀ। ਬਹੁਤ ਟੇਸਟੀ ਹੈ। ਇੱਧਰ ਪਏ ਆ ਕੁਛ ਆਖਰੀ।
ਆ ਲਾਸਟ ਲਾਸਟ।
ਆ ਦੇਖੋ, ਬਹੁਤ ਸਵਾਦ ਹੈ ਜਿਹੜੀ ਹਨਾ।
ਲਾਸਟ। ਹੂੰ।
ਇਹਦਾ ਤਾਂ ਨਜ਼ਾਰਾ ਹੀ ਵੱਖਰਾ, ਸ਼ਹਿਦ ਆ ਸ਼ਹਿਦ। ਆਪਦੇ ਦਰਖਤ ਲਗਾਓ।
ਦਰਖਤ ਦੇ ਫਲਾਂ ਦੇ ਬੂਟੇ।
ਹੈ ਜੀ, ਫਲਾਂ ਦੇ ਬੂਟੇ, ਫਲਾਂ ਦੇ ਬੂਟੇ ਲਾਓ ਜੀ, ਫਲਾਂ ਦੇ ਬੂਟੇ, ਸੌਰੀ।
ਫਲਾਂ। ਉਹ ਲੱਗੇ ਉੱਤੇ।
ਖਾਓ ਤੇ ਆਨੰਦ ਲਓ।
ਹੂੰ। ਆਖਰੀ ਤੋੜਨ ਦਾ ਉਹ ਉੱਧਰ ਦੀ ਗਿਆ।
ਕਿੱਧਰ ਆਖਰੀ?
ਆ ਮੇਰੇ ਇਧਰ।
ਕਿੱਧਰ?
ਆ ਆ ਥੱਲੇ ਇੱਧਰ ਤੇ।
ਦਿਸਿਆ ਨਹੀਂ ਮੈਨੂੰ ਤਾਂ ਇਹਦੇ।
ਆ ਸੀ ਇੱਥੇ ਲੱਗਿਆ ਪਿਆ, ਸੋਟੀ ਲੱਗੀ ਪਈ ਇਹਦੇ ਨਾਲ।
ਅੱਛਾ ਅੱਛਾ, ਆ ਸੀ ਇਹ, ਆ ਸੀ ਇਹ ਵੀ ਬਣਿਆ ਹੀ ਪਿਆ।
ਹੂੰ, ਥੱਲੇ।
ਇੱਕ ਹੋ ਸੀ,
ਹੈਂ?
ਇੱਕ ਹੋਰ ਹੈ, ਉਹ ਸੀ। ਲੈ ਦੋਸਤੋ, ਇਹੀ ਕਹਿੰਦੇ ਆ ਫਲਾਂ ਦੇ ਬੂਟੇ ਲਾਓ ਤੇ ਆਨੰਦ ਉਠਾਓ ਜ਼ਿੰਦਗੀ ਦਾ। ਉਧਰ ਫਾਲਸਾ ਖਾ ਰਹੇ ਆ ਮੰਮੀ ਤੇ ਸਦਕਾ।